ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। Chardikala Diary Farm ਤੇ ਸਵਾਗਤ ਹੈ ਜੀ ਵੀਰ ਜੀ ਤੁਹਾਡਾ ਸਾਰਿਆਂ ਦਾ। ਆਸ ਕਰਦੇ ਹਾਂ ਸਾਰੇ ਵੀਰ ਭਰਾ, ਭੈਣ ਭਰਾ ਠੀਕ ਠਾਕ ਹੋਣਗੇ। ਤੇ ਅੱਜ ਦੀ ਵੀਡੀਓ 'ਚ ਵੀਰ ਜੀ ਆਪਾਂ ਤੁਹਾਨੂੰ ਵਿਖਾਉਣੀਆਂ ਵਾ ਸੂਈਆਂ ਸੂਈਆਂ ਝੋਟੀਆਂ ਤੇ ਇੱਕ ਗੱਭਣ ਤਿਆਰ ਨੀਲੀ ਰਾਵੀ ਦੀ ਚੰਗੇ ਵੱਡੇ ਰਿਕਾਰਡ ਵਾਲੀ। ਸਭ ਤੋਂ ਪਹਿਲਾਂ ਵੀਰ ਜੀ ਤੁਸੀਂ ਐਡਰੈਸ ਨੋਟ ਕਰ ਲਓ। ਨਾਮ ਹੈਗਾ ਜੀ ਵੀਰ ਜੀ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚੋਗਾਵਾਂ। ਫੋਨ ਨੰਬਰ ਹੈਗਾ ਵੀਰ ਜੀ ਪਚਾਨਵੇਂ ਨੌਂ ਅਠਾਈ ਜ਼ੀਰੋ ਜ਼ੀਰੋ ਛੇ ਪੈਂਤੀ। ਵੀਰ ਜੀ ਐਂਡ ਤੱਕ ਵੀਡੀਓ ਤੱਕ ਬਣੇ ਰਹੋ। ਤੇ ਅੱਜ ਆਪਾਂ ਵੀਰਾਂ ਭਰਾਵਾਂ ਨੂੰ ਬਿਲਕੁਲ ਜਾਇਜ਼ ਕਰਕੇ ਮਈਆਂ ਦੇ ਦੇਣੀਆਂ, ਬਿਲਕੁਲ ਹੀ ਭਾਅ ਦੇ ਭਾਅ ਹੀ ਦੇ ਦੇਣੀਆਂ ਵਾ। ਤੇ ਮੁੱਲ ਵੀਰਾਂ ਨਾਲ ਤਿੰਨਾਂ ਸਾਰੀਆਂ ਮਈਆਂ ਦਾ ਫੋਨ ਤੇ ਕਰਾਂਗੇ, ਡਿਟੇਲ ਤੁਹਾਨੂੰ ਦੇ ਦਿੰਦੇ ਆ। ਵੀਰ ਭਰਾ ਫੋਨ ਲਾਵੇ, ਵੱਧ ਤੋਂ ਵੱਧ ਮਾਣ ਤਾਨ ਕਰਕੇ ਦੇ ਦੇਣੀਆਂ ਆਪਾਂ। ਇਹਨਾਂ ਵਿੱਚੋਂ ਨੀਲੀ ਰਾਵੀ ਦੀਆਂ ਕੱਟੀਆਂ ਬੜੀਆਂ ਸਵਾਦੀ ਮਗਰ ਨਾਲ ਨੇ ਝੋਟੀਆਂ ਦੀਆਂ, ਤੇ ਹੈ ਵੀ ਨੀਲੀ ਰਾਵੀ 'ਚ ਨੇ, ਟੇਢੇ ਕੱਟ ਵਾਲੀਆਂ ਕੱਟੀਆਂ। ਪਹਿਲੇ ਨੰਬਰ ਤੇ ਆ ਗਈ ਜੇ, ਤੀਜਾ ਸੂਆ ਮੈਂਹ ਤਿਆਰ, ਪਿਓਰ ਨੀਲੀ ਰਾਵੀ ਦੀ। ਦੂਰ ਤੱਕ ਮੈਂਹ ਨੂੰ ਸਾਰੀਆਂ ਨਿਸ਼ਾਨੀਆਂ ਕਵਰ ਕਰਨ ਡਈ ਜੇ। ਮੈਂਹ ਅਜੇ ਪੰਜ ਸੱਤ ਦਸ ਦਿਨ ਲੈ ਜੂਗੀ ਤੇ ਮੈਂ ਤੇਰਾਂ ਚੌਦਾਂ ਕਿਲੋ ਦਾ ਰਿਕਾਰਡ ਜੇ, ਪਿਛਲੇ ਸੂਏ ਬਾਰਾਂ ਤੇਰਾਂ ਕਿਲੋ ਮੈਂ ਦੁੱਧ ਭਰਿਆ ਜੇ, ਚੰਗੇ ਵਜਨ ਕੱਦ ਵਾਲੀ ਜੇ। ਤੇ ਥਣਾਂ ਦੀ ਸਾਫ਼ ਆ, ਥਣਾਂ ਦੀ ਪਿੱਛੇ ਦੀ ਫੁੱਲ ਗਰੰਟੀ ਜੇ ਮੈਂਹ ਦੀ, ਤੇ ਬਿਲਕੁਲ ਪੋਲੀ ਰੂੰ ਵਰਗੀ ਨਿਕਲੂਗੀ। ਅੱਗੋਂ ਵੀ ਵੇਖ ਲਓ, ਸਾਰੀ ਚੈੱਕ ਕਰ ਲਓ। ਮਿਲਕ ਵੈਨ ਮੈਂਹ ਪਿਓਰ ਐ, ਬਿਲਕੁਲ ਨੀਲੀ ਰਾਵੀ ਦੀ ਜੇ, ਛੋਟੀ ਜਿਹੀ ਬੂਥੀ ਜੇ, ਸਰੀਰ ਚੰਗਾ ਮੈਂਹ ਦਾ, ਵਜਨ ਕੱਦ ਚੰਗਾ ਮੈਂਹ ਦਾ। ਤੇ ਮੁੱਲ ਵੀਰ ਜੀ ਇਹਦਾ ਫੋਨ ਤੇ ਕਰਾਂਗੇ, ਬਿਲਕੁਲ ਜਾਇਜ਼ ਕਰਕੇ ਮੈਂਹ ਦੇ ਦਾਂਗੇ, ਕੋਈ ਵੀਰ ਭਰਾ ਫੋਨ ਲਾਵੇ। ਤੇ ਦੂਜੇ ਨੰਬਰ ਤੇ ਆ ਗਈ ਜੇ ਵੀਰ ਜੀ, ਇਹ ਵੀ ਦੂਜਾ ਸੂਆ ਲਾ ਲੇ, ਕੋਈ ਤੀਜਾ ਸੂਆ ਲਾ ਲੇ, ਬਹੁਤ ਹੀ ਸੋਹਣੇ ਥਣ ਚੱਡੇ ਦੀ ਮਾਲਕ ਜੇ। ਐ ਕਰਮਾਂ ਵਾਲੀ ਨੂੰ ਜਿੱਦਾਂ ਘੜ ਕੇ ਲੱਗਾ ਲੇਵਾ ਵੇਖੋ, ਆਹ ਵੇਖੋ ਮੈਂਹ ਨੂੰ ਥੱਲੇ ਦੀ ਬਹੁਤ ਸਾਫ਼ ਮੱਝ, ਦੁੱਧ ਮੈਂਹ ਥੱਲੇ ਗਿਆਰਾਂ ਕਿਲੋ ਤਿਆਰ ਹੋਊਗਾ ਜੇ ਇਸ ਟਾਈਮ। ਇਹਦੇ ਮਗਰ ਬਹੁਤ ਹੀ ਸੋਹਣੀ ਕੱਟੀ, ਚੰਗੇ ਕੱਦ ਦੇ ਰਿਕਾਰਡ, ਚੰਗੇ ਸੀਮਨ ਦੀ। ਵੇਖੋ ਟੇਢਾ ਕੱਟ ਆ, ਅਜੇ ਵੀਹਾਂ ਦਿਨਾਂ ਦੀ ਝੋਟੀ ਸੂਈ ਆ ਤੇ ਕੱਦ ਵੇਖੋ ਕੱਟੀ ਦਾ ਕਿੱਡਾ ਜੇ। ਪੂਰੀ ਰੀਝ ਭਰਾ ਰੀਝ ਨਾਲ ਕਿਸੇ ਨੇ ਸਾਂਭੀ ਆ ਤੇ ਗਾਂਹ ਵੀ ਜਿਹੜਾ ਵੀਰ ਭਰਾ ਲਵੇ ਉਹ ਵੀ ਚੰਗੀ ਤਰ੍ਹਾਂ ਇਹਦੀ ਸਾਂਭ ਕਰੇ ਤੇ ਝੋਟੀ ਤਿਆਰ ਕਰੇ। ਚਲੋ ਡੰਗਰ ਪਸ਼ੂ ਲੈਣੇ ਮੁੱਲ ਬੜੇ ਔਖੇ ਨੇ, ਜੇ ਆਪਣੀ ਬਰੀਡਾਂ ਤਿਆਰ ਕਰੀਏ ਤੇ ਚਲੋ ਕਿਸੇ ਹਿਸਾਬ ਕਿਤਾਬ ਨਾਲ ਡੰਗਰ ਬਣ ਜਾਂਦੇ ਨੇ। ਤੇ ਇਹਦਾ ਮੁੱਲ ਵੀ ਵੀਰ ਜੀ ਆਪਾਂ ਕਰਾਂਗੇ ਤੁਹਾਡੇ ਨਾਲ ਵੀਡੀਓ ਤੇ, ਫੋਨ ਤੇ ਕਰਾਂਗੇ ਮੁੱਲ ਸੌਰੀ, ਤੇ ਦੇ ਦਾਂਗੇ ਮਾਣ ਤਾਣ ਕਰਕੇ। ਚੰਗੇ ਕੱਦ ਵਜਨ ਵਾਲੀ ਰਿਕਾਰਡ ਵਾਲੀ ਆ, ਥਣਾਂ ਦਾ ਸਾਈਜ਼ ਤੇ ਗੈਪ ਵੇਖੋ ਚੈੱਕ ਕਰੋ, ਬਹੁਤ ਹੀ ਸਾਫ਼ ਸੁਥਰੀ ਮੱਝ ਜੇ ਤੇ ਮਾਣ ਤਾਣ ਕਰਕੇ ਦੇ ਦਾਂਗੇ। ਤੀਜੇ ਨੰਬਰ ਤੇ ਆ ਗਈ ਵੀਰ ਜੀ ਦੋਂਦੀ ਝੋਟੀ ਸੂਈ ਪਹਿਲਣ, ਤਾਜ਼ੀ ਸੂਈ ਜੇ। ਇਹ ਥੱਲੇ ਵੀ ਦਸ ਕਿਲੋ ਦੁੱਧ ਤਿਆਰ ਜੇ, ਇਹ ਵੀ ਦੇ ਦਾਂਗੇ ਹਿਸਾਬ।
ਤੇ ਇੱਕ ਆ ਪਹਿਲਣ ਝੋਟੀ ਸੂਈ ਜੇ, ਇਹਦਾ ਬੱਚਾ ਮਰ ਗਿਆ ਜੀ। ਤੇ ਇਹ ਥੱਲੇ ਅੱਠ ਕਿਲੋ ਬੋਲੀ ਹੋਊਗੀ ਝੋਟੀ ਥੱਲੇ, ਰਿਕਾਰਡ ਹੈਗਾ ਪੂਰਾ ਫੁੱਲ। ਤੇ ਇੱਕ ਆ ਢਾਲੀ ਮੈਂ ਸੂਈ, ਗਿਆਰਾਂ ਕਿਲੋ ਬੋਲਾ ਤਿਆਰ ਹੋਊਗਾ ਢਾਲੀ ਥੱਲੇ। ਇਹਦਾ ਮੁੱਲ ਵੀ ਫੋਨ ਤੇ ਕਰਾਂਗੇ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ।